ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੁਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕ ਮੱਝ ਤੇ ਬਾਕੀ ਤੁਹਾਨੂੰ ਚਾਰ ਗਾਵਾਂ, ਤਿੰਨ ਚਾਰ ਤੁਹਾਨੂੰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਡਿਟੇਲ ਇਹਨਾਂ ਬਾਰੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ, ਅਸੀਂ ਵੀ ਠੀਕ ਠਾਕ ਜੀ।
ਵਧੀਆ ਵਧੀਆ ਚਾਹੀਦਾ ਹੈ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ।
ਅੱਜ ਮੱਝ ਇੱਕੋ ਹੀ ਫਿਰ?
ਮੱਝਾਂ ਹਰਪ੍ਰੀਤ ਜੀ ਦੋ ਹੀ, ਇੱਕ ਮਹੀਨੇ ਦੀ ਕੱਚੀ ਸੀ, ਉਹ ਹੁਣੇ ਜੇ ਵੀਰ ਉਹਨਾਂ ਖੜੀ ਹੈ, ਬੜੇ ਰਿਕਾਰਡ ਵਾਲੀ ਸੀ।
ਅੱਛਾ। ਅੱਛਾ, ਉਹ ਵੇਗੀ ਆ।
ਹਾਂ, ਉਹ ਅੱਗੇ ਇੱਕ ਰਹਿ ਗਈ ਤੇ ਤਿੰਨ ਗਾਵਾਂ ਰੱਖੀ ਜੀ ਹੁਣ ਆਪਾਂ।
ਅੱਛਾ, ਤਿੰਨ ਗਾਵਾਂ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਆਪਾਂ ਮੱਝ ਤੋਂ ਹੀ ਕਰਨੀ ਹੈ। ਕਿੰਨੇ ਦਿਨ ਹੋਏ ਵੀਰ ਜੀ ਨੇ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹਰਪ੍ਰੀਤ ਜੀ ਸੂਈ ਨੂੰ।
ਚੌਥਾ ਦਿਨ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਕੋਈ ਬੌਲੀ ਮਿਲਨੇ, ਕੋਈ ਦੁੱਧ ਮਿਲਨੇ, ਬਾਰਾਂ ਕਿਲੋ ਤਿਆਰ ਹੈ ਹਰਪ੍ਰੀਤ ਜੀ।
ਅੱਛਾ, ਬਾਰਾਂ ਲੀਟਰ ਤਿਆਰ ਆ।
ਹਾਂਜੀ, ਬਾਰਾਂ ਕਿਲੋ ਤਿਆਰ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੇਰੇ ਘਰ ਆਣ ਕੇ ਵੀਡੀਓ ਕਾਲ ਤੇ ਜਾਂ ਜਿੱਦਾਂ ਮਰਜ਼ੀ ਚਵਾ ਲੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਉਹ ਆਂਦੇ ਵੀ ਪਹਿਲੇ ਸੂਏ ਨੇ ਦਿੱਤਾ ਚੌਦਾਂ ਪੰਦਰਾਂ ਕਿਲੋ, ਤੇ ਚੌਦਾਂ ਪੰਦਰਾਂ ਕਿਲੋ ਹੋਣ ਦੇ ਤੇ ਚੰਗੀ ਗੱਲ ਆ।
ਅੱਛਾ, ਲਿਆ ਫਿਰ ਤੋਰ ਦਈਏ।
ਇੱਕ ਇਹਦੀ ਗੱਲ, ਇਹ ਪੂਤ ਮੂੰਹ ਤੇ ਲਾਇਆ ਕੇ ਪੂਤ ਪਿਓਰ ਕਾਲੀ ਆ।
ਅੱਛਾ, ਪੂਰੀ ਕਾਲੀ ਆ ਜਿਹੜੀ।
ਹਾਂਜੀ।
ਠੀਕ ਹੈ ਜੀ। ਬਾਕੀ ਇਸ ਤਰ੍ਹਾਂ ਕੱਦ ਕਾਠ ਬੇਲ ਜਿਹੜੀ ਠੀਕ ਆ, ਸੂਈ ਸਵਾਈ ਆ ਆਪਣੀ, ਇੱਥੇ ਆ ਕੇ ਚਵਾਈ ਕਰਕੇ ਖੜੋ। ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ। ਇਹ ਸਵੇਰੇ ਸਵੇਰ ਦਾ ਟਾਈਮ ਹੈ। ਬਾਰਾਂ ਲੀਟਰ ਜਿਹੜਾ ਮੌਕੇ ਤੇ ਤਿਆਰ ਦੱਸਦੇ ਆ। ਆਪਣਾ ਇੱਥੇ ਆ ਕੇ ਵੇਖ ਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਖੜਿਆ ਕਰੋ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਹੈ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਹਰਪ੍ਰੀਤ ਦਾ ਪਝੱਤਰ ਵੀ ਕਰਦੇ, ਸੱਤਰ ਵੀ ਕਰਦੇ ਆ, ਸੱਤਰ 'ਚ ਦੋ ਛੱਡ ਦਾਂਗੇ।
ਅੱਛਾ, ਪਹੁੰਚ ਵਿੱਚ ਹੀ ਸੌ ਕਿਲੋਮੀਟਰ ਤੱਕ ਅਠਾਹਠ ਹਜ਼ਾਰ ਚ ਪਹੁੰਚ ਕਰ ਦੋਗੇ?
ਪਹੁੰਚ ਵਿੱਚ ਹਰਪ੍ਰੀਤ ਜੀ ਸੌ ਕਿਲੋਮੀਟਰ ਤੱਕ ਠਾਠ ਕਰ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇੱਕ ਆ ਜਰਸੀ ਆ ਗਈ ਜੇ, ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਹਰਪ੍ਰੀਤ ਦੂਸਰਾ ਸੂਆ ਸੂਈ ਆ, ਅੱਜ ਸੂਈ ਨੂੰ ਮੇਰੇ ਖਿਆਲ ਬਾਰਾਂ ਤੇਰਾਂ ਦਿਨ ਮਗਰੇ ਦੇ ਵੱਛਾ ਹੈ।
ਅੱਛਾ। ਅੱਛਾ, ਦੋ
ਹਾਂਜੀ, ਤੇ ਦੁੱਧ ਦੁੱਧ ਇਸ ਟਾਈਮ ਹਰਪ੍ਰੀਤ ਦਾ ਤੇਰਾਂ ਵਜੇ ਚੌਦਾਂ ਵਜੇ ਤਿਆਰ ਜੀ।
ਅੱਛਾ, ਲਿਆਓ ਫਿਰ ਖੁੱਲ੍ਹ ਤੋਰ ਦਈਏ।
ਹਾਂਜੀ।
ਤੇਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਆਹ ਹਵਾਨਾ ਦੇਖ ਸਕਦੇ ਜੀ।
ਬਾਕੀ ਕੋਈ ਵੀ ਵੀਰ ਸਾਡੀ ਕਿਸੇ ਵੀ ਵੀਡੀਓ ਤੋਂ ਕੋਈ ਵੀ ਪਸ਼ੂ ਖਰੀਦਦਾ, ਉਹਦਾ ਹੋਣ ਵਾਲਾ ਨਫੇ ਦਾ ਵੀ ਸਾਰਾ ਜ਼ਿੰਮੇਵਾਰ ਉਹ ਆਪ ਵੀਰ ਹੋਊਗਾ, ਤੇ ਜੇ ਕੋਈ ਵੀਰ ਦਾ ਨੁਕਸਾਨ ਹੁੰਦਾ ਉਹਦਾ ਵੀ ਸਾਰਾ ਜ਼ਿੰਮੇਵਾਰ ਆਪ ਹੋਊਗਾ। ਇਸ ਕਰਕੇ ਆਪਣਾ ਪਹਿਲਾਂ ਹੀ ਚੰਗੀ ਤਰ੍ਹਾਂ ਤਸੱਲੀ ਕਰਕੇ ਵੇਖ ਚਾਖ ਕੇ ਖੜੋ। ਤੇ ਇਹ ਵੀਰ ਜੀ ਕਿੰਨੇ ਚ ਪਹੁੰਚ ਕਰਦੀ ਇਹਦੀ ਫਿਰ?
ਇਹ ਹਰਪ੍ਰੀਤ ਜੀ ਮੁੱਲ ਮੰਗਣ ਨੂੰ ਚਾਲੀ ਮੰਗੇ ਜਾਂ ਬਤਾਲੀ ਮੰਗੇ, ਪੈਂਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ, ਕਰ ਦਾਂਗੇ।
ਪੈਂਤੀ ਹਜ਼ਾਰ ਦੀ ਪਹੁੰਚ, ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਹੋਰ ਵੀਹ ਹਜ਼ਾਰ ਛੱਡ ਦਾਂਗੇ, ਚੌਂਤੀ ਦੀ ਕਰ ਦਾਂਗੇ।
ਠੀਕ ਹੈ ਜੀ। ਤੇ ਤੇਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਤੇਰਾਂ ਕਿਲੋ ਹਰਪ੍ਰੀਤ ਮੇਰੇ ਘਰ ਜਿੱਦਾਂ ਮਰਜ਼ੀ ਵੀਰ ਭਰਾ ਆਣ ਕੇ ਚੋਲੇ, ਚਵਾਈ ਕਰਕੇ ਖੜੇ।
ਇਹ ਹੈ ਕਿ ਅਗਲਾ ਕੋਈ ਚਵਾਈ ਕਰਕੇ ਖੜੇ ਹਨ।
ਜੇ ਤੁਸੀਂ ਮੰਨ ਲਓ ਏਡੀ ਦੂਰੋਂ ਆ ਸਕਦੇ, ਲੋਕੀ ਵੀ ਆਣ ਕੇ ਚਵਾਈ ਆਪਣੀ ਪਾਸ ਕਰਕੇ ਖੜਨ।
ਹਾਂਜੀ, ਆਉਣਾ ਚਾਹੀਦਾ ਸਾਰਿਆਂ ਨੂੰ।
ਹਾਂਜੀ ਹਾਂਜੀ, ਮੁੜ ਕੇ ਜਿਹੜਾ ਲਾਮਾ ਦੇਣਾ ਨਾ ਮਾੜੀ ਗੱਲ, ਸਾਡੇ ਘਰ ਤੇ ਜਿੱਦਾਂ ਮਰਜ਼ੀ ਚੋ ਲੈਣ,
ਹੂੰ। ਬਾਕੀ ਕਈ ਵੀਰ ਆ ਵੀ ਜਾਂਦੇ ਉਹ ਤਾਂ ਵੀ ਨਹੀਂ ਚਵਾਈ ਕਰਦੇ।
ਤਾਂ ਹੀ ਕਰਦੇ।
ਸਾਰਿਆਂ ਨੂੰ ਇਹ ਆ ਕਿ ਜੇ ਤੁਸੀਂ ਇੱਥੇ ਆ ਗਏ ਜੇ ਘੱਟੋ ਘੱਟ ਚਵਾਈ ਤੇ ਜ਼ਰੂਰ ਕਰਕੇ ਖੜੋ।
ਹਾਂ, ਆਪਣੀ ਚਵਾਈ ਕਰਕੇ ਖੜਿਆ ਕਰੋ।
ਤੇ ਹੁਣ ਜਿਹੜਾ ਵਾ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਗਾਂ। ਦੱਸੀਏ ਵੀਰ ਜੀ ਇਹਦੇ ਬਾਰੇ?
ਇਹ ਵੀ ਹਰਵੀ ਦੂਸਰਾ ਸੂਆ ਸੂਈ ਆ ਤੇ ਕੱਲ ਦਾ ਰੁਪਈਏ ਦਾ ਬੱਚਾ ਮਰ ਗਿਆ।
ਅੱਛਾ, ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਹਾਂਜੀ, ਬੱਚਾ ਮਰ ਗਿਆ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦਾ ਰੁਪਈਏ ਥੱਲੇ ਦਸ ਕਿਲੋ ਤਿਆਰ ਹੈ।
ਅੱਛਾ, ਤੇ ਤੋਰੋ ਫਿਰ ਇਹਨੂੰ।
ਹਾਂਜੀ,
ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ। ਤੇ ਇਹਦੇ ਵੀ ਪਹੁੰਚ ਕਰ ਦੇਣੀ ਫਿਰ?
ਇਹਦਾ ਹਰਪ੍ਰੀਤ ਜੀ ਬੱਚਾ ਨਾ ਮਰਦਾ, ਇਹ ਵੀ ਮੰਨ ਲਓ ਤੀਹ ਬੱਤੀ ਹਜ਼ਾਰ ਦੀ, ਹੁਣ ਆਪਾਂ ਪੰਜੀ ਦੀ ਦੇ ਦਾਂਗੇ ਰੁਪਈਏ ਜੀ, ਪਹੁੰਚ ਵਿੱਚੇ ਕਰ ਦਾਂਗੇ।
ਹਾਂਜੀ, ਪਹੁੰਚ ਵਿੱਚੇ ਕਰ ਦੋਗੇ ਤੇ ਦਸ ਲੀਟਰ ਘਰੋਂ ਚਵਾ ਕੇ ਦੋਗੇ।
ਦਸ ਕਿਲੋ ਹਰਪ੍ਰੀਤ ਜਿੱਦਾਂ ਮਰਜ਼ੀ ਮੇਰੇ ਘਰ ਕੋਈ ਵੀਰ ਭਰਾ ਚੋਵੇ।
ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਆਹ ਗਾਂ ਦਾ ਕੱਦ ਬੜਾ ਉੱਚਾ ਜੀ ਇਹਦਾ।
ਹਾਂਜੀ, ਇਹ ਹਰਪ੍ਰੀਤ ਜੀ ਸ਼ੈੱਡ 'ਚ ਲਿਆਏ ਆ ਤੇ ਉਹ ਆਂਦੇ ਸੀ ਮੰਨ ਲਓ ਵੀ ਡੇਢ ਮਹੀਨੇ ਦੀ ਇਹ ਵੀ ਗੱਭਣ ਆ, ਪਰ ਸਾਡਾ ਡਾਕਟਰ ਕੋਲ ਕੱਲ ਥੋੜੀ ਜਿਹੀ ਰੱਜੀ ਜਿਆਦੀ ਚੈੱਕ ਪੂਰੀ ਨਹੀਂ ਹੋਈ ਤੇ ਆਂਦਾ ਸੀ ਹੈਗੀ ਸੂਣ ਵਾਲੀ ਜਾਪ ਦੀ, ਪਰ ਆਪਾਂ ਗਰੰਟੀ ਨਹੀਂ ਦੇਣੀ।
ਅੱਛਾ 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 ਅੱਛਾ, ਇਹਦੀ ਗਰੰਟੀ ਕੋਈ ਨਹੀਂ।
ਉਹ ਆਂਦਾ ਵੀ ਅੱਜ ਤੋਂ ਪੰਦਰਾਂ ਦਿਨਾਂ ਨੂੰ ਪੂਰਾ ਕਲੀਅਰ ਪਤਾ ਲੱਗ ਜਾਊਗਾ। ਆਂਦਾ ਮੈਨੂੰ ਆਸ ਹੈਗੀ ਵੀ ਸੂਣ ਵਾਲੀ ਹੈ, ਪਰ ਸ਼ੈੱਡ ਵਾਲਾ ਮੈਨੂੰ ਸੂਣ ਵਾਲੀ ਕਰਕੇ ਦਿੱਤੀ ਆ, ਪਰ ਮੈਂ ਖਾਲੀ ਕਰਕੇ ਦਊਂਗਾ, ਚੈੱਕ ਪਾਸ ਨਹੀਂ ਆ,
ਅੱਛਾ, ਬਾਕੀ ਚੈੱਕ ਪਾਸ ਨਹੀਂ ਆ। ਹੁਣ ਜਿਹੜਾ ਇਹਦਾ ਰੇਟ ਹੋਊਗਾ ਖਾਲੀਆਂ ਦੇ ਹਿਸਾਬ ਨਾਲ ਹੋਊਗਾ।
ਉਹ ਖਾਲੀ ਹਿਸਾਬ ਨਾਲ ਹੋਊਗਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦਾ ਰੁਪਈਏ ਥੱਲੇ ਅੱਠ ਕਿਲੋ ਤਿਆਰ ਜੇ।
ਜਾਂ ਫਿਰ ਤੋਰ ਦੋ।
ਹਾਂਜੀ, ਪਹਿਲੇ ਸੂਏ ਐਰ ਕੇ ਦੂਜਾ ਸੂਆ ਸੂਈ ਜੇ ਗਾਂ ਮੰਨ ਲਓ ਖਲੋਤੀ ਰਹੀ।
ਅੱਛਾ, ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਇਹਨੇ?
ਹਾਂਜੀ, ਪਹਿਲੇ ਸੂਏ ਉਹਨਾਂ ਦੇ ਸਤਾਈ ਅਠਾਈ ਕਿਲੋ ਦੁੱਧ ਭਰਿਆ।
ਬਾਕੀ ਪੂਰੇ ਵੱਡੇ ਕੱਦ ਕਾਠ ਵਾਲੀ ਆ, ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ। ਹੁਣ ਮੌਕੇ ਤੇ ਇਹਦੇ ਕੋਲ ਅੱਠ ਲੀਟਰ ਦੱਸਦੇ ਆ, ਆਪਣੀ ਜਿਹੜੀ ਚਵਾਈ ਤੁਸੀਂ ਕਰਕੇ ਖੜਨੀ ਆ। ਬਾਕੀ ਸਾਡੀ ਤੇ ਬੇਨਤੀ ਹੁੰਦੀ ਆ ਸਾਰਿਆਂ ਗਾੜੀ।
ਤੇ ਇਹਦਾ ਵਿੱਚ ਕੀ ਰੱਖ ਦਈਏ ਮੁੱਲ?
ਉਹ ਹਰਪ੍ਰੀਤ ਜੀ, ਉਹ ਆਂਦੇ ਵੀ ਅਸੀਂ ਪਚਾਨਵੇਂ ਹਜ਼ਾਰ ਰੁਪਏ ਦੀ ਗਾਂ ਲਏ ਹਾਂ।
ਅੱਛਾ।
ਮੰਨ ਲਓ ਵੀ ਜਿੰਨਾ ਦੁੱਧ ਦਿੰਦੀ ਬਰੀਡ ਵਾਲੀ ਯਾਰ ਕਿ ਛਿੱਗੀ ਹੋਣ ਡਈ ਹੈ ਜੇ।
ਅੱਛਾ।
ਤੇ ਹੁਣ ਹਰਪ੍ਰੀਤ ਜੀ ਦੇ ਦਾਂਗੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ ਪਹੁੰਚ ਕਰਨੀ ਵਿੱਚ ਸੌ ਕਿਲੋਮੀਟਰ ਤੱਕ।
ਵੀਹ ਹਜ਼ਾਰ ਵਿੱਚੇ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ ਸੌ ਕਿਲੋਮੀਟਰ ਤੱਕ।
ਤੇ ਦੁੱਧ ਅੱਠ ਲੀਟਰ ਹੈਗਾ ਜੇ ਪੱਕਾ ਇਹਦੇ ਕੋਲ?
ਦੁੱਧ ਅੱਠ ਹਰਪ੍ਰੀਤ ਜੀ, ਅੱਠ ਤੋਂ ਵੱਧ ਹੋਊ, ਅੱਠ ਕਿਲੋ ਦੀ ਆਪਣੀ ਗਰੰਟੀ ਹੋਊਗੀ, ਜਿੱਦਾਂ ਮਰਜ਼ੀ ਵੀਰ ਭਰਾ ਆਣ ਕੇ ਘਰ ਚੋਈ ਚਵਾਈ ਕਰਕੇ ਖੜੇ ਹਰ।
ਇੱਥੇ ਆ ਕੇ ਚਵਾਈ ਕਰਕੇ ਲੈ ਜੇ, ਹਨਾ? ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬੜੀ ਮਿਹਰਬਾਨੀ ਹਰਪ੍ਰੀਤ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਸ਼ੂ ਵੀਰ ਜੀ ਹੁਣ ਟੋਟਲ ਚਾਰ ਵਿਕਾਊ ਕੀਤੇ ਆ, ਬਾਕੀ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।